ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਆ, ਸਾਡੇ ਅੱਜ ਦੋ ਸੌ ਬਾਈ ਬੂਥਾਂ ਦੇ ਉੱਤੇ ਹੋ ਰਹੀ ਆ। ਅਜੇ ਲਗਭਗ ਪੰਦਰਾਂ ਮਿੰਟ ਹੈਗੇ ਆ ਜਿਹਦੇ ਬਾਕੀ, ਜੇ ਕੋਈ ਵੋਟਰ ਆਪਣੀ ਵੋਟ ਪਾਉਣਾ ਚਾਹੁੰਦਾ ਤੇ ਉਹ ਪਾ ਸਕਦਾ। ਤੇ ਜਿਵੇਂ ਕਿ ਤੁਸੀਂ ਦੇਖਿਆ ਕਿ ਪੂਰੇ ਹਲਕੇ ਦੇ ਵਿੱਚ ਬੜੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਿਹੜੀ ਆ ਇਹ ਵੋਟਾਂ ਜਿਹੜੀਆਂ ਇਹ ਸੰਪੰਨ ਹੋਣ ਜਾ ਰਹੀਆਂ ਤੇ ਕਿਤੇ ਵੀ ਕੋਈ ਇਹੋ ਜਿਹੀ ਘਟਨਾ ਨਹੀਂ ਆਈ ਜਿਸ ਦੇ ਵਿੱਚ ਕਿਤੇ ਬਹੁਤ ਵੱਡੇ ਪੱਧਰ ਤੇ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ ਕੋਈ ਹਿੰਸਾ ਹੋਈ ਹੋਵੇ, ਕਿਉਂਕਿ ਸੁਰੱਖਿਆ ਦੇ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਆ, ਪ੍ਰਸ਼ਾਸਨ ਵੱਲੋਂ ਅੱਛੇ ਪ੍ਰਬੰਧ ਕੀਤੇ ਗਏ ਆ। ਇਸ ਕਰਕੇ ਬੜੇ ਹੀ ਵਧੀਆ ਪੀਸਫੁਲ ਮਾਹੌਲ ਦੇ ਵਿੱਚ ਜਿਹੜੀ ਆ ਇਹ ਚੋਣਾਂ ਸੰਪੰਨ ਹੋਣ ਜਾ ਰਹੀਆਂ।
ਗਿਣਤੀ ਕਿੱਥੇ ਹੋਣੀ ਇਹਨਾਂ ਦੀ?
ਗਿਣਤੀ ਇਹਨਾਂ ਦੀ ਜਿਹੜੀ ਇੰਟਰਨੈਸ਼ਨਲ ਕਾਲਜ ਹੈਗਾ ਨਰਸਿੰਗ, ਉੱਥੇ ਹੋਣ ਜਾ ਰਹੀ ਹੈ ਪਿੱਦੀ।
ਠੀਕ ਹੈ ਸਰ, ਚਲੋ।
ਹਾਂਜੀ, ਤਰਨਤਾਰਨ ਦੀ ਬਾਈ ਇਲੈਕਸ਼ਨ ਬਹੁਤ ਵਧੀਆ ਰਹੀ ਆ ਤੇ ਆਪਣਾ ਸੁੱਖ ਸ਼ਾਂਤੀ ਦੇ ਨਾਲ ਨੇਪਰੇ ਚੜ੍ਹ ਗਈ ਆ ਤੇ ਪ੍ਰਸ਼ਾਸਨ ਦਾ ਰੋਲ ਬਹੁਤ ਵੀ ਵਧੀਆ ਰਿਹਾ ਵਾ, ਪੁਲਿਸ ਦਾ ਵੀ ਆ, ਆਪਣਾ ਵੀ, ਆਪਣਾ ਪੁਲਿਸ ਨੇ ਵੀ ਬਹੁਤ ਵਧੀਆ ਡਿਊਟੀ ਕੀਤੀ ਆ ਤੇ ਸਾਰਾ ਕੁਝ ਵੀ ਠੀਕ ਰਿਹਾ ਵਾ। ਤੇ ਵੋਟ ਵੀ ਸਾਡੀ ਮੇਰੇ ਹਿਸਾਬ ਨਾਲ ਪੈਂਹਠ ਤੋਂ ਸੱਤਰ ਪਰਸੈਂਟ ਦੇ ਲਾਗੇ ਪੋਲ ਹੋ ਗਈ ਆ ਇੱਕ ਸੌ ਛੱਤੀ ਨੰਬਰ ਬੂਥ ਤੇ।